ਅੱਜ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਨ ਨੇ ਹਲਕਾ ਖੰਨਾ ਦੇ ਪਿੰਡ ਪੁਮੱਦੀ ਵਿਖੇ ਪਹੁੰਚ ਕੇ ਆਈਏਐਸ ਬਣੇ ਜਸਕਰਨ ਸਿੰਘ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਇਸ ਮੌਕੇ ਉਹਨਾਂ ਨੇ ਦੱਸਿਆ ਕਿ ਇਸ ਨੌਜਵਾਨ ਨੇ ਆਈਏਐਸ ਬਣ ਕੇ ਹਲਕਾ ਖੰਨਾ ਜ਼ਿਲ੍ਹਾ ਲੁਧਿਆਣਾ ਪੰਜਾਬ ਦਾ ਨਾਮ ਚਮਕਾਇਆ ਹੈ ਅਤੇ ਇਹ ਨੌਜਵਾਨ ਪੰਜਾਬ ਦੇ ਨੌਜਵਾਨਾਂ ਲਈ ਪ੍ਰੇਰਨਾ ਦਾ ਸਰੋਤ ਬਣਿਆ ਹੈ ਸਾਡੇ ਲਈ ਪੂਰੇ ਪੰਜਾਬੀਆਂ ਲਈ ਪੂਰੇ ਪੰਜਾਬ ਵਾਸੀਆਂ ਲਈ ਮੇਰੇ ਹਲਕੇ ਖੰਨੇ ਦੇ ਲਈ ਔਰ ਮੇਰੇ ਹਲਕੇ ਦੇ ਵਿੱਚ ਪਿੰਡੇ ਪਿੰਡ ਪੁਮੱਦੀ ਦੇ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਸਾਡੇ ਦੇ ਉਰੇ ਦੇ ਸਭ ਤੋਂ ਹੋਣਹਾਰ ਸੁਪੁੱਤਰ ਜਸਕਰਨ ਸਿੰਘ ਜੋ ਪਮਰਦੀਪਿੰਡ ਤੋਂ ਬਿਲੋਂਗ ਕਰਦੇ ਨੇ ਜਿਨ੍ਹਾਂ ਨੇ ਇੱਕ ਸਧਾਰਨ ਘਰ ਦੇ ਵਿੱਚ ਜਨਮ ਲੈ ਕੇ ਔਰ ਇੱਕ ਸਧਾਰਨ ਜ਼ਿੰਦਗੀ ਜੀਂਦੇ ਹੋਏ ਇੱਕ ਛੋਟੇ ਘਰ ਦੇ ਵਿੱਚ ਜਨਮ ਲੈ ਕੇ ਅੱਜ ਐਡਾ ਵੱਡਾ ਨਾਮ ਖੱਟਿਆ ਉਹ ਅੱਜ ਆਈਐਸ ਬਣ ਚੁੱਕੇ ਨੇ ਜਿਹੜੀ ਕਿ ਇੱਕ ਆਪਣੇ ਏਰੀਆ ਦੇ ਲਈ ਬਹੁਤ ਮਾਣ ਵਾਲੀ ਗੱਲ ਇਹਨਾਂ ਦੇ ਦਾਦਾ ਜੀ ਸਰਦਾਰ ਕਰਨੈਲ ਸਿੰਘ ਜੀ ਜੋ ਕਿ ਸਾਬਕਾ ਫੌਜੀ ਨੇ ਜਿਨ੍ਹਾਂ ਨੇ ਪਹਿਲਾ ਦੇਸ਼ ਦੀ ਫੌਜ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਅਦਾ ਕੀਤਾ ਇਹਨਾਂ ਦੇ ਪਿਤਾ ਜੀ ਸਰਦਾਰ ਜਗਮੋਨ ਸਿੰਘ ਜੀ ਜੋ ਪੰਜਾਬ ਪੁਲਿਸ ਦੇ ਵਿੱਚ ਬਤੌਰ ਏਐਸਆਈ ਆਪਣੀ ਸੇਵਾ ਨਿਭਾ ਰਹੇ ਨੇ ਬੜੀ ਇਮਾਨਦਾਰੀ ਨਾਲ ਬੜੀ ਡੈਡੀਕੇਸ਼ਨ ਨਾਲ ਆਪਣੀ ਸੇਵਾ ਨਿਭਾ ਰਹੇ ਨੇ ਇਹਨਾਂ ਦੇ ਮਾਤਾ ਜੀ ਅ ਅੰਮ੍ਰਿਤਪਾਲ ਕੌਰ ਜੀ ਜੋ ਬਤੌਰ ਹਾਊਸ ਵਾਈਫ ਜੀਹਾਂ ਨੇ ਘਰ ਸੰਭਾਲਿਆ ਔਰ ਜਸਕਰਨ ਸਿੰਘ ਦੀ ਇਸ ਮਿਹਨਤ ਦੇ ਵਿੱਚ ਇਹਨਾਂ ਦੀ ਭੈਣ ਰਮਨਦੀਪ ਕੌਰ ਦਾ ਬਹੁਤ ਵੱਡਾ ਹੱਥ ਹੈ ਜਿਨ੍ਹਾਂ ਨੇ ਇੰਸਪੀਰੇਟ ਕੀਤਾ ਭਾਈ ਦੀ ਹਰ ਸਮੇਂ ਪੈਰ-ਪੈਰ ਤੇ ਸਪੋਰਟ ਕੀਤੀ ਇਹਨਾਂ ਦੇ ਮਿੱਤਰ ਨਾਲ ਦੇ ਸਾਥੀ ਦੋਸਤ ਜਿਨ੍ਹਾਂ ਨੇ ਹਰ ਵਕਤ ਜਦੋਂ-ਜਦੋਂ ਇਹਨਾਂ ਨੂੰ ਜ਼ਰੂਰਤ ਪਈ ਇੱਕ ਭਰਾ ਬਣ ਕੇ ਦੋਸਤ ਬਣ ਕੇ ਸਾਥ ਦਿੱਤਾ ਉਹਨਾਂ ਸਾਰਿਆਂ ਨੂੰ ਅੱਜ ਬਹੁਤ-ਬਹੁਤ ਵਧਾਈ ਹੈ ਤੇ ਪਰਿਵਾਰ ਨੂੰ ਵਧਾਈ ਪੂਰੇ ਇਲਾਕੇ ਨੂੰ ਵਧਾਈ ਬੜਾ ਮਾਣ ਮਹਿਸੂਸ ਹੁੰਦਾ ਹੈ ਅੱਜ ਇਹਨਾਂ ਨੇ ਸਿਰ ਉੱਚਾ ਚੱਕਿਆ ਸਾਡੀ ਕੰਸਟੀਟੂਐਂਸੀ ਖੰਨਾ ਦਾ ਨਾਮ ਇਹਨਾਂ ਨੇ ਇੱਕ ਵਾਰ ਤੋਂ ਫੇਰ ਚਮਕਾ ਕੇ ਰੱਖਤਾ ਸੋ ਇਸ ਗੱਲ ਲਈ ਮੇਰੇ ਨਾਲ ਬੈਠੇ ਜਸਕਰਮ ਸਿੰਘ ਜੀ ਨੂੰ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਵਧਾਈ ਦਿੰਦਾ ਹਾਂ ਔਰ ਪਰਮਾਤਮਾ ਅਗੇ ਸੱਚੇ ਪਾਤਸ਼ਾਹਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਰਹਿਮਤ ਕਰਨ ਉਹ ਵਾਹਿਗੁਰੂ ਰਹਿਮਤ ਕਰਨ ਕਿ ਇਹਨਾਂ ਨੂੰ ਕਾਡਰ ਵੀ ਮੈਂ ਤਾਂ ਅਰਦਾਸ ਕਰੂੰਗਾ ਪੰਜਾਬ ਕਾਡਰ ਮਿਲੇ ਤਾਂ ਜੋ ਇਹ ਪੰਜਾਬ ਪੰਜਾਬੀ ਹੋਣ ਦੇ ਨਾਤੇ ਪੰਜਾਬ ਦੀ ਹਰ ਸਮੱਸਿਆਵਾਂ ਨੂੰ ਦਿਲੋਂ ਸਮਝਦੇ ਨੇ ਪੂਰੇ ਦੇ ਜੰਪਾਲ ਨੇ ਸੋ ਇਸ ਕਰਕੇ ਅਰਦਾਸ ਕਰਾਂਗੇ ਕਿ ਇਹਨਾਂ ਨੂੰ ਪੰਜਾਬ ਕਾਡਰ ਮਿਲੇ ਔਰ ਇਹ ਪੰਜਾਬ ਦੀ ਸੇਵਾ ਕਰਨ ਔਰ ਜਿਵੇਂ ਇਹਨਾਂ ਨੇ ਅੱਜ ਆਈਐਸ ਬਣ ਕੇ ਨਾਮ ਰੋਸ਼ਨ ਕੀਤਾ ਐਵੇਂ ਹੀ ਆਪਣੀਆਂ ਸੇਵਾਵਾਂ ਦੇ ਨਾਲ ਆਪਣੀ ਸਰਵਿਸਿਜ਼ ਦੇ ਨਾਲ ਆਪਣੇ ਇਸ ਇਲਾਕੇ ਨੂੰ ਆਪਣੇ ਖਿੱਤੇ ਨੂੰ ਆਪਣੇ ਪੰਜਾਬ ਨੂੰ ਹੋਰ ਉੱਚਾ ਚੱਕਣਾ ਜਸਕਰਨ ਨੇ ਵੀ ਕਿਹਾ ਸੀ ਕਿ ਸਾਡੇ ਜੁਵਨ ਕੋਲ ਬਹੁਤ ਮੌਕੇ ਨੇ ਥੀ ਫੋਰਵਰਡ ਨਾ ਬੱਜੇ ਤੁਸੀਂ ਵੀ ਕਈ ਬੋਲੋ ਮੈਂ ਜਸਕਰਨ ਸਿੰਘ ਜੀ ਨੂੰ ਵੀ ਇਹ ਗੱਲ ਕਹੀ ਹੈ ਵੀ ਤੁਸੀਂ ਅੱਜ ਯੂਥ ਆਈਕਨ ਬਣ ਚੁੱਕੇ ਹੋ ਵੀ ਤੁਸੀਂ ਆਈਕੋਨ ਹੋ ਤੁਸੀਂ ਤੁਸੀਂ ਵੀ ਇਨਸਪਾਇਰੇਟ ਕਰੋ ਪੰਜਾਬ ਦੇ ਯੂਥ ਨੂੰ ਜਿੱਥੇ ਅਸੀਂ ਵੱਖ-ਵੱਖ ਪ੍ਰੋਗਰਾਮਸ ਦੇ ਤਹਿਤ ਯੂਥ ਨੂੰ ਸਕਿੱਲ ਡਿਵੈਲਪਮੈਂਟ ਦੇ ਵਿੱਚ ਲੈ ਕੇ ਆ ਰਹੇ ਹਾਂ ਅਸੀਂ ਸਿੱਖਿਆ ਦੇ ਵਿੱਚ ਬੱਚਿਆਂ ਨੂੰ ਪ੍ਰਮੋਟ ਕਰ ਰਹੇ ਹਾਂ ਸੋ ਐਦਾਂ ਹੀ ਜਿਵੇਂ ਹੁਣ ਅੱਜ ਇਸ ਏਰੀਆ ਦੇ ਵਿੱਚੋਂ ਜਸਕਰਨ ਸਿੰਘ ਨੇ ਆਈਐਸ ਬਣ ਕੇ ਬੜਾ ਨਾਮ ਰੌਸ਼ਨ ਕੀਤਾ ਇਹ ਆਪਣੇ ਨਾਲ ਦੇ ਸਾਥੀਆਂ ਨੂੰ ਇਹ ਜਾਣ ਤੇ ਜਾ ਕੇ ਇਹ ਇਨਸਪਾਇਰੇਟ ਵੀ ਕਰਨ ਕੇ ਕਿਸੇ ਤਰੀਕੇ ਦੇ ਨਾਲ ਆਪਾਂ ਵੱਧ ਤੋਂ ਵੱਧ ਜਾਨੀ ਕਿ ਜਿਹੜੇ ਆਫੀਸਰਸ ਨੇ ਆਪਾ ਆਪਣੇ ਪੰਜਾਬ ਚੋਂ ਕੱਢ ਸਕੀਏ ਉਸੇ ਦੇ ਚਲਦੇ ਉਸੇ ਦੇ ਤਹਿਤ ਇੱਕ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਹੋਰ ਵੀ ਲੱਤਾ ਕਿ ਜਿੰਨੇ IAS ਤੇ IPS ਨੇ ਸਾਡੇ ਆਫੀਸਰ ਉਹਨਾਂ ਨੂੰ ਅਸੀਂ ਹਰ ਇੱਕ ਸਕੂਲ ਸਰਕਾਰੀ ਸਕੂਲ ਅਡਾਪਟ ਕਰਾਤਾ ਜਿਹਦੇ ਤਹਿਤ ਹਰ ਜਿਵੇਂ ਆਪਾਂ ਬੇਬੀ ਅਡਾਪਟ ਕਰਦੇ ਐਵੇਂ ਉਹਨਾਂ ਨੇ ਇੱਕ ਸਕੂਲ ਅਡਾਪਟ ਕਰ ਲਿਆ IAS ਤੇ IPS ਨੇ IRS ਨੇ ਤਾਂ ਜੋ ਉਸ ਹਰੇਕ ਸਕੂਲ ਦੇ ਵਿੱਚੋਂ ਜਾਣਗੇ ਉੱਥੇ ਜਾ ਕੇ ਬੱਚਿਆਂ ਨੂੰ ਉਹ ਮੰਥਲੀ ਆਪਣੇ ਵੱਲੋਂ ਲੈਕਚਰ ਵੀ ਦੇਣਗੇ ਆਪਣੇ ਵੱਲੋਂ ਉਹਨਾਂ ਨੂੰ ਇਨਸਪਾਇਰਟ ਵੀ ਕਰਨਗੇ ਬੱਚਿਆਂ ਨੂੰ ਰਾਹ ਪਾਣਗੇ ਵੀ ਕਿਸ ਕਿਸ ਤਰੀਕੇ ਨਾਲ ਆਪਾਂ ਕਿਹੜੇ ਕਿਹੜੇ ਪ੍ਰੋਸੈਸਸ ਕਿਹੜੇ ਪ੍ਰੋਸੀਜਰਸ ਦੇ ਥ्रू ਲੰਘ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦੇ ਹਾਂ। ਤਸ਼ੀਦਾ ਆਈਆਂ ਨੇ ਕਿਸ ਤਰ੍ਹਾਂ ਵੀ ਕਰ ਰਹੇ। ਜੀ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇੰਡਸਟਰੀਅਲ ਮਨਿਸਟਰ ਨੇ ਜਿਹੜੇ ਤਰੁੰਟੇ ਸੌਣ ਸਾਡੇ ਘਰੇ ਆਏ ਨੇ ਤੇ ਐਕਸ ਰਾਜਸਭਾ ਦੇ ਐਮਪੀ ਸਾਹਿਬ ਨੇ ਦੋਲੋਂ ਸਾਹਿਬ ਇਹਨਾਂ ਦਾ ਸਾਡੀ ਪਰਿਵਾਰਿਕ ਸਾਂਝ ਹੈ। ਇਹ ਸਾਰੇ ਸਾਨੂੰ ਸ਼ੁਕਰੀਆ ਮਨਾਵਦੀ ਨਾ ਇਹਨੇ ਸਾਡੇ ਲਈ ਦੁਆ ਕਰਨਾ ਇਹਨੇ ਤੁਹਾਨੂੰ ਬੜਾ ਅੱਛਾ ਲੱਗ ਰਿਹਾ ਜੀ ਮੈਂ ਤਾਂ ਯੂਥ ਨੂੰ ਹੀ ਸਲਾਹ ਦੇਣਾ ਚਾਹੁੰਨਾ ਕਿ ਜੇ ਉਹ ਪਾਲਣ ਤਾਂ ਇੱਥੇ ਵੀ ਰੋਜ਼ਗਾਰ ਦੇ ਮੌਕੇ ਸਿੱਖਿਆ ਦੇ ਮੌਕੇ ਕਾਫੀ ਨਹੀਂ ਤੇ ਉਹਨਾਂ ਨੂੰ ਦੇਸ਼ ਵਿੱਚ ਕਈ ਸੰਸਥਾਵਾਂ ਜਿਵੇਂ ਯੂਪੀਐਸਸੀ ਆ ਪੀਪੀਐਸਸੀ ਆ ਐਨਡੀਏ ਹੈਗੀ ਆ ਉਹ ਕਾਫੀ ਇਗਜ਼ਾਮ ਕੰਡਕਟ ਕਰਾਉਂਦੇ ਜਿਦੇ ਨਾਲ ਤੁਸੀਂ ਹਾਈਐਸਟ ਜਿਹੜੇ ਆਫਿਸਿਸ ਨੇ ਦੇਸ਼ ਦੇ ਉਹਨਾਂ ਵਿੱਚ ਜਾ ਕੇ ਦੇਸ਼ ਸੇਵਾ ਲਈ ਸਮਰਪਿਤ ਹੋ ਸਕਦੇ ਹੋ ਇਸ ਲਈ ਵਧੀਆ ਫੈਸਲੇ ਲੈ ਸਕਦੇ ਹੋ ਜੋ ਆਪਣੇ ਪੰਜਾਬ ਲਈ ਫੈਸਲੇ ਲੈ ਸਕਦੇ ਹੋ ਪੰਜਾਬ ਦੀਆਂ ਸਮੱਸਿਆਵਾਂ ਨੂੰ ਦੂਰ ਕਰ ਸਕਦੇ ਹੋ ਤਾਂ ਯੂਥ ਨੂੰ ਇਸ ਵਾਰ ਸਿਰ ਵੱਲ ਵੀ ਧਿਆਨ ਦੇਣਾ ਚਾਹੀਦਾ ਤਾਂ ਕਿ ਉਹ ਇੱਥੇ ਰਹਿ ਕੇ ਦੇਸ਼ ਦੀ ਸੇਵਾ ਕਰੇ ਇਸ ਕਰਕੇ ਜੀ ਅਕਸਰ ਗੱਲ ਹੋ ਗਈ ਆ ਬਾਬਾ ਸਾਹਿਬ ਦੀ ਕੌਂਸਲ ਕਰਦੀ ਸਰਕਾਰ ਨੇ ਦੂਸਰੀ ਸਰਕਾਰ ਬੜੀ ਬਾਬਾ ਸਾਹਿਬ ਦੇ ਪੱਖ ਸੀ ਜੇ ਉਹ ਪੁਕਾਰ ਲਾਈਆਂ ਨੇ ਤੁਹਾਡੀ ਆਪਣੀ ਸਫਲਤਾ ਦੀ ਗੱਲ ਕਰੀਏ ਕਿੰਨਾ ਕਰੋੜ ਰੁਪਏ ਦੀਆਂ ਸ਼ਕਤੀਆਂ ਦਾ ਤੁਹਾਡੇ ਸਾਮ ਜੀ ਡਾਕਟਰ ਅੰਬ੍ਰਿਤਕਰ ਇੱਕ જਹੀ ਪਰਸਨੈਲਿਟੀ ਨੇ ਜਿਨ੍ਹਾਂ ਨੇ ਨਾ ਸਿਰਫ ਥੇੜੇ ਦਲਿਤਸ ਨੇ ਉਹਨਾਂ ਲਈ ਕੰਮ ਕੀਤਾ ਸਾਰੇ ਤਬਕਿਆਂ ਲਈ ਬਹੁਤ ਵੱਡਾ ਕੰਮ ਕੀਤਾ ਔਮਨ ਇੰਪਾਵਰਮੈਂਟ ਤੇ ਬਹੁਤ ਜਿਆਦਾ ਜ਼ੋਰ ਦਿੱਤਾ ਵਾ ਹੁਣੇ ਆਪਾਂ ਕਨਸਟੀਟਿਊਸ਼ਨ ਡੇ ਮਨਾਇਆ 14 ਅਪ੍ਰੈਲ ਨੂੰ ਬਾਬਾ ਸਾਹਿਬ ਦੀ ਬਰਥ ਅਨਿਵਰਸਰੀ ਮਨਾਈ ਆ ਤਾਂ ਉਹਨਾਂ ਦੀ ਜ਼ਿੰਦਗੀ 'ਚ ਮੇਰਾ ਕਾਫੀ ਉਹਨਾਂ ਦਾ ਮੇਰੀ ਜ਼ਿੰਦਗੀ 'ਚ ਕਾਫੀ ਵੱਡਾ ਯੋਗਦਾਨ ਰਿਹਾ ਮੈਂ ਹਮੇਸ਼ਾ ਉਹਨਾਂ ਤੋਂ ਇਨਸਪੀਰੇਸ਼ਨ ਲਈ ਹੈ ਜਿਨ੍ਹਾਂ ਦੀ ਕਾਫੀ ਕਿਤਾਬਾਂ ਮੈਂ ਪੜੀਆਂ ਨੇ